Ding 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 ring ding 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 ding.
ਬਈ ਬੱਲਾ ਬੱਲਾ ਚਾਚਾ ਛਿਆ, ਅੱਛਾ ਬਈ ਆਪਦਾ ਸਮਾਨ ਇਹਨੇ ਤਾਂ ਸਾਲੀ ਮੇਰੀ ਬੱਸ ਕਰਾਤੀ। ਇੱਕ ਤਾਂ ਸਾਲੀ ਊਂ ਠੰਡ ਸੀ, ਇਹਦੇ ਨਾਲੋਂ ਤਾਂ ਪਤੰਦਰਾ ਜੇ ਝੋਟਾ ਮੰਗ ਲੈਣ ਜਾਂਦਾ ਉਹ ਆਸਾਨ ਸੀ। ਉਹ ਕਾਹਨੂੰ ਕਾਹਨੂੰ ਭਤੀਜ, ਤੈਨੂੰ ਪਤਾ ਨਹੀਂ ਜਿਹੜਾ ਕੰਮ ਇਹਨੇ ਕਰਨਾ ਉਹ ਝੋਟੇ ਨੇ ਨਹੀਂ ਕਰਨਾ। ਬਈ ਪਤਾ ਨਹੀਂ ਚਾਚਾ ਸਿਆਂ, ਮੈਨੂੰ ਤਾਂ ਬਈ ਸਮਝ ਨਹੀਂ ਆਉਂਦੀ ਵੀ ਤੂੰ ਕਾਲੇ ਰੰਗ ਦਾ ਇੰਨਾ ਕਾਹਦਾ ਫੈਨ ਹੋ ਗਿਆ। ਉਹ ਤੂੰ ਛੱਡ ਭਤੀਜ ਸਾਰੀਆਂ ਗੱਲਾਂ, ਤੂੰ ਮੈਨੂੰ ਐਂ ਦੱਸ ਵੀ ਇਹ ਹੈ ਮੁਰਗਾ ਹੀ ਆ? ਲੈ ਵੀ ਗੱਲ ਸੁਣ ਲੈ ਚਾਚਾ ਸਿਆਂ ਮੇਰੀ, ਇਹ ਤਾਂ ਰਾਤ ਚੰਨੀ ਜਿਉ ਹਨੇਰੇ 'ਚ ਚੱਕ ਕੇ ਲੈ ਕੇ ਆਇਆ, ਇਹ ਨਹੀਂ ਵੀ ਮੈਂ ਚੈੱਕ ਕੀਤਾ, ਇਹ ਤੂੰ ਆਪਦਾ ਚੈੱਕ ਕਰ ਲੈ ਭਾਈ। ਉਹ ਚਾਚਾ ਸਿਆਂ, ਗੱਲ ਦੱਸ ਤੂੰ ਮੈਨੂੰ ਇੱਕ, ਤੂੰ ਪਤੰਦਰਾ ਮੁਰਗੇ ਦਾ ਬੜਾ ਫੈਨ ਹੋਇਆ, ਤੂੰ ਮੈਨੂੰ ਦੱਸ ਤਾਂ ਸਹੀ ਤੈਨੂੰ ਕਾਲਾ ਹੀ ਮੁਰਗਾ ਕਿਉਂ ਚਾਹੀਦਾ? ਉਹ ਕਾਹਨੂੰ ਭਤੀਜ, ਫੈਨ ਕਾਹਦਾ, ਤੈਨੂੰ ਕੀ ਦੱਸਾਂ, ਆਪਣੇ ਅੱਠ ਮੁਰਗੀਆਂ ਰੱਖੀਆਂ ਹੋਈਆਂ ਨੇ, ਮੁਰਗਾ ਸਾਲਾ ਕੋਈ ਹੈ ਨਹੀਂ। ਮੇਰੀ ਸਲਾਹ ਸੀ ਐਤਕੀਂ ਠੰਡਾਂ 'ਚ ਸੀਜ਼ਨ ਹੀ ਲਵਾ ਲਾਂਗੇ।
Subscribe now and press the bell icon. Never miss an update.